ਲਓ ਜੀ, ਇੱਧਰ ਹੋ ਗਈ ਸਮਾਨ ਦੀ packing ਤੇ ਇੱਧਰ ਹੁੰਦੇ ਪਏ ਨੇ ਤਿਆਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਠੀਕ ਠਾਕ ਹੋਗੇ। ਤੇ ਸ਼ਾਮ ਦੇ ਹੋ ਗਏ ਨੇ 4:30 ਤੇ ਆਪਾਂ ਸਮਾਨ ਪੈਕ ਕਰ ਲਿਆ ਵਾ ਤੇ ਅੱਜ ਚੱਲੇ ਆਪਾਂ ਖੁਸ਼ ਨੂੰ ਛੱਡਣ। ਖੁਸ਼ ਨੂੰ ਆਈ ਨੂੰ ਅੱਜ 12 ਦਿਨ ਹੋ ਗਏ, 12ਵੇਂ ਦਿਨ ਚੱਲੀ ਆਪਣੇ ਪਿੰਡ ਤੇ ਖੁਸ਼ ਨੂੰ ਵੀ ਤਿਆਰ ਕਰ ਦਿੱਤਾ ਤਾਂ ਆਪਾਂ ਹੋ ਗਏ ਸਾਰੇ ਜਣੇ ਰੈਡੀ। ਤੇ ਹੁਣ ਆਪਾਂ ਚੱਲੇ ਆ ਖੁਸ਼ ਨੂੰ ਉਹਦੇ ਪਿੰਡ ਛੱਡਣ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਖੁਸ਼ ਨੂੰ ਵੀ। ਗਿਆ ਜਾਣ ਲਈ ਖੁਸ਼ ਐਨ ਬੁੱਗਾ ਕਰ ਓਏ, ਐਨੂੰ ਤਾਂ ਕਰੋ ਸੋਹਣੇ, ਓਏ ਐਨੂੰ ਤਾਂ ਕਰੋ। ਚੱਲੀਏ, ਚਲੋ ਚਲੋ ਚੱਲੀਏ, ਚਲੋ। ਆਏ ਬੈੱਡ ਵੱਲ ਵੇਖਣ ਡਈ ਆ। ਅੱਜ ਤੂੰ ਹੁਣ ਆਪਣੇ ਪਿੰਡ ਜਾਣਾ ਵਾ ਹੈਂ, ਇੱਥੇ ਸੋਣਾ। ਚੱਲ ਆ ਚੱਲੀਏ। ਓ ਖੁਸ਼ ਆ ਚੱਲੀਏ, ਓਏ ਬੁਗੜੇ ਚੱਲੀਏ, ਚਲੋ ਚੱਲੀਏ। ਰੈਡੀ ਹੋ ਗਿਆ ਕਾਕਾ, ਚਲੋ। ਫੁੱਲ ਫੜਨ ਡਈ ਫੁੱਲ। ਐ ਓਏ ਕਾਕਾ ਡਿੱਗ ਗਿਆ। ਚਲੋ ਮੇਰਾ ਪੁੱਤ ਚੱਲੀਏ, ਲੇਟ ਹੋਣ ਡਈ। ਪਿੰਡ ਚੱਲੇ ਹੁਣ, ਫੇਰ ਆਉਂਗਾ ਕਹਿ ਕਿ ਫੇਰ ਆਉਂਗਾ। ਉਧਰ ਵੇਖੋ, ਉਧਰ ਵੇਖੋ, ਕਿੱਥੇ ਚੱਲੀਏ? ਪੀ ਦੇ
ਖਰਾਬ ਹੋਈ ਜਾਂਦੇ।
ਚਲ। ਭਾ ਨਾਰਾਜ਼ ਹੋਇਆ ਅੱਜ ਵੀ ਖੁਸ਼ ਕਿਉਂ ਚੱਲਿਆ।
ਗੰਦਾ ਮੁੰਡਾ, ਸੋਹਣਾ ਮੁੰਡਾ ਸਾਡਾ। ਖੁਸ਼ ਵਰਗਾ ਹੀ, ਖੁਸ਼ ਵਰਗਾ।
ਸ਼ਰੇਆ ਜਿਹੜੇ ਦੂਜੇ ਕੱਪੜੇ ਹੁਣ ਹੀ ਲਾਏ ਸੀ ਉਹ ਪਾ ਲੈ।
ਖੁਸ਼।
ਤੂੰ ਕਿੱਥੇ ਆ ਸਵੇਰ ਦਾ ਸੁਬਾਹ ਤੂੰ ਕਿੱਥੇ?
ਚਲੋ ਚਲੋ ਚਲੋ, ਮਿਲ ਲਓ ਮਿਲ ਲਓ ਮਿਲ ਲਓ।
ਬੀਜਣਾ ਨਹੀਂਗਾ ਇਹਨੂੰ, ਮਾੜਾ ਜਿਹਾ 2 ਮਿੰਟ ਰਾਹ ਖਿੱਚ ਕੇ ਨਾ।
ਚੱਲ ਚਕਾ ਦੇ, ਚਕਾ ਦੇ ਸਾਰਿਆਂ ਨੂੰ।
ਪਾਣੀ ਪੂਣੀ ਲਾ ਕੇ ਕਿਆਰੇ ਬਣਾਉਣੇ ਲੋੜ, ਪਾਣੀ ਛੱਡ ਕੇ ਬਰਤਨ ਪੀ ਇੱਕ ਪਾਣੀ ਲਾ ਕੇ ਜਵੀ ਜੁਵੀ।
ਅੱਜ ਕਿੱਥੇ ਚੀਕਾਂ ਵੱਜਣੀਆਂ ਸਾਡੇ ਘਰ।
ਉਹ ਤਾਂ ਮੈਂ ਕਿਹਾ ਘਾਹ ਕੋ ਜੰਮਦੀ ਆ ਕੋਈ।
ਜਾ ਮੰਮਾ ਵੀ ਡਈ ਓ, ਜਾ ਮੱਥਾ ਟਿਕਾ ਲੈਂਦੇ ਨਾਲੇ।
ਮੈਂ ਸੋਹਣਾ ਮੁੱਤ ਗਿਆ। ਚੱਲ ਚੱਲਿਆ।
ਹੈਂ ਕੀ ਹੈ? ਚਲੋ ਚਲੋ ਚੱਲਦੇ ਚੱਲਦੇ ਚੱਲਦੇ। ਉਹ ਜਾਣ ਲੱਗੀ ਚੀਕ ਮਾਰ ਹੀ ਦਿੱਤੀ ਉਹਨੇ ਅਗਲੀ ਨੇ।
ਬੈਗ ਤੇ ਲੈ ਆਵੋ ਇੱਥੋਂ ਤੱਕ ਕਿ ਨਹੀਂ?
ਬੈਗ ਲਿਆਂਦੇ ਨੀ।
ਲਿਆ ਲਿਆ ਫੜ।
ਖੁਸ਼ ਚੰਗਾ, ਬਾਏ। ਖੁਸ਼
ਬਾਏ ਬਾਏ।
ਜਾ ਚਾ ਬਾਏ।
ਪਰਚਾ ਕਰਾ ਦੂੰਗਾ ਜਾਣਾ।
ਉਹਨੇ ਬੜਾ ਟਾਈਮ ਬਣਾਤਾ, ਕਹਿੰਦਾ ਅਸੈਂਬਲੀ ਲਾ ਕੇ ਜਾ। ਅਸੈਂਬਲੀ ਲਾਈ ਭੈਣ ਦੀ।
ਇਹ ਰੁਕ ਜਾ, ਰੁਕ ਜਾ,
ਉਧਰ ਬਾਏ ਕਰ, ਉਧਰ।
ਇੱਕ ਗਾੜੀ।
ਲਓ ਜੀ, ਖੁਸ਼ਦੀਪ ਨੂੰ ਅਸੀਂ ਛੱਡ ਕੇ ਆ ਗਏ ਸੀ ਉਹਦੇ ਪਿੰਡ ਸਹੀ ਸਲਾਮਤ, ਤੇ ਆਉਂਦਿਆਂ ਆਉਂਦਿਆਂ ਸਾਨੂੰ ਕਾਫੀ ਹਨੇਰਾ ਹੋ ਗਿਆ ਸੀ। ਵੇਖ ਸਕਦੇ ਜੇ ਕਿੰਨੀਆਂ ਲਾਈਟਾਂ ਜਗ ਚੁੱਕੀਆਂ ਨੇ, ਤੇ ਆਪਾਂ ਅਜੇ ਵੀ ਕਾਦੀਆਂ ਸ਼ਹਿਰ ਦੇ ਵਿੱਚ ਆ। ਤੇ ਇੱਥੋਂ ਅਸੀਂ ਲਏ ਸੀ ਬੱਚਿਆਂ ਦੇ ਸਪਰਿੰਗ ਰੋਲ, ਤੇ ਕੁਛ ਸਾਨੂੰ ਥੋੜ੍ਹਾ ਹੋਰ ਕੰਮ ਸੀ, ਇਸ ਕਰਕੇ ਆਪਾਂ ਇੱਥੇ ਰੁਕੇ ਹੋਏ ਸੀ। ਤੇ ਸਰਦਾਰ ਜੀ ਜਿਹੜੇ ਕੰਮ ਕਰਨ ਗਏ ਆ, ਤੇ ਮੈਂ ਥੋੜ੍ਹੀ ਵੀਡੀਓ ਸ਼ੂਟ ਕਰ ਲਈ ਵੀ ਸ਼ਹਿਰ ਬਹੁਤ ਵਧੀਆ ਲੱਗਦਾ ਪਿਆ ਸੀ। ਵੇਖ ਸਕਦੇ ਜੀ ਕਿੰਨਾ ਵਧੀਆ ਨਿਊ ਹੋਟਲ ਖੁੱਲ੍ਹਾ ਕਾਦੀਆਂ ਸ਼ਹਿਰ ਦੇ ਵਿੱਚ, ਤੇ ਬਹੁਤ ਹੀ ਜਗਮਗ ਹੋ ਰਹੀ ਹੈ ਲਾਈਟਾਂ ਦੇ ਨਾਲ, ਤੇ ਬਹੁਤ ਖੂਬਸੂਰਤ ਸ਼ਹਿਰ ਲੱਗਦਾ ਵਾ ਜਦੋਂ ਰਾਤ ਵੇਲੇ ਦਾ ਵਿਊ ਬਹੁਤ ਵਧੀਆ ਹੁੰਦਾ ਵਾ। ਤੇ ਅਸੀਂ ਵਾਪਸ ਆਉਂਦਿਆਂ ਇਹ ਵੀਡੀਓ ਬਣਾਈ ਸੀ। ਉੱਥੇ ਅਸੀਂ ਖੁਸ਼ਦੀਪ ਦੀ ਵੀਡੀਓ ਨਹੀਂ ਬਣਾਈ ਛੱਡ ਕੇ ਆਉਣ ਦੀ ਉਹਦੇ ਘਰ ਦੀ, ਤੇ ਅਸੀਂ ਵਾਪਸ ਆਏ ਤੇ ਨੈਕਸਟ ਡੇ ਦਾ ਬਲੌਗ ਆ ਮੁੜ ਕੇ। ਤੇ ਮੈਂ ਪਾ ਰਹੀ ਹਾਂ, ਨਮਕ ਡੱਬੇ ਵਿੱਚ ਖਤਮ ਹੋ ਗਿਆ ਸੀ ਤੇ ਇਹ ਮੈਂ ਪਾ ਰਹੀ ਹਾਂ। ਤੇ ਖੁਸ਼ਦੀਪ ਜਿਹੜੀ ਮੈਂ ਗੋਦ ਨਹੀਂ ਸੀ ਲਈ ਬੱਚੀ, ਮੈਨੂੰ ਕਮੈਂਟ ਕਰਦੇ ਪਏ ਸੀ ਸਾਰੇ ਵੀ ਤੁਸੀਂ ਖੁਸ਼ਦੀਪ ਨੂੰ ਗੋਦ ਲੈ ਲਿਆ। ਉਹ ਮੇਰੀ ਬੱਚੀ ਨਹੀਂ ਹੈ, ਨਾ ਮੈਂ ਉਹਨੂੰ ਗੋਦ ਲਿਆ ਵਾ। ਤੇ ਉਹ ਸੀ ਮੇਰੀ ਸਿਸਟਰ ਦੀ ਬੇਟੀ, ਜਿਨ੍ਹਾਂ ਦੇ ਦੋ ਜੁੜਵਾਂ ਬੱਚੇ ਹੋਏ ਸੀ। ਵੈਸੇ ਹੀ ਮੈਂ 2-4 ਦਿਨ ਵਾਸਤੇ ਖਿਡਾਉਣ ਲਈ ਲਿਆਂਦੀ ਸੀ, ਹੋਰ ਕੋਈ ਗੋਦ ਨਹੀਂ ਲਈ। ਤੇ ਮੈਨੂੰ ਕਮੈਂਟ ਕਰਦੇ ਸੀ ਸਾਰੇ ਵੀ ਤੁਸੀਂ ਦੱਸੋ, ਤੇ ਮੈਂ ਉਹਨਾਂ ਨੂੰ ਨਹੀਂ ਸੀ ਜਵਾਬ ਦਿੱਤਾ। ਤੇ ਹੁਣ ਮੈਂ ਕਿਹਾ ਚਲੋ ਮੈਂ ਛੱਡ ਕੇ ਆਣ ਕੇ ਫੇਰ ਹੀ ਮੈਂ ਸਾਰਿਆਂ ਨੂੰ ਜਵਾਬ ਦੇਵਾਂਗੀ ਵੀ ਉਹ ਬੱਚੀ ਮੇਰੀ ਨਹੀਂ ਆ। ਮੇਰੇ ਤੁਸੀਂ ਜਾਣਦੇ ਜੇ ਵੀ ਦੋ ਬੇਟੇ ਨੇ ਜਿਹੜੇ ਵੀਡੀਓ ਵਿੱਚ ਆਉਂਦੇ ਨੇ, ਤੇ ਇਹ ਮੇਰੀ ਸਿਸਟਰ ਦੀ ਬੇਟੀ ਸੀ ਜਿਹੜੀ 2-4 ਦਿਨ ਵੈਸੇ ਮੈਂ ਖਿਡਾਉਣ ਵਾਸਤੇ ਆਂਦੀ ਸੀ। ਤੇ 2 ਦਿਨ ਤੋਂ ਉਹਨੇ ਬਹੁਤ ਜ਼ਿਆਦਾ ਤੰਗ ਕੀਤਾ ਸੀ, ਫਿਰ ਉਹਦਾ ਦਿਲ ਲੱਗ ਗਿਆ ਸੀ ਤੇ 12 ਦਿਨਾਂ ਬਾਅਦ ਉਹ ਫਿਰ ਆਪਣੇ ਘਰ ਵਾਪਸ ਉਹਨੂੰ ਮੈਂ ਛੱਡ ਆਈ। ਉਹਨਾਂ ਦੇ ਮੰਮਾ ਪਾਪਾ ਕਹਿੰਦੇ ਸੀ ਵੀ ਹੁਣ ਛੱਡ ਜਾਓ। ਤੇ ਇਹ ਮੇਰੀ ਮਿਕਸੀ ਜਿਹੜੀ ਲੂਣ ਮਿਰਚ ਵਾਲੀ ਪਹਿਲਾਂ ਵਾਲੀ ਟੁੱਟ ਗਈ ਸੀ, ਤੇ ਇਹ ਮੈਨੂੰ ਕੁਵੈਤ ਤੋਂ ਸਰਦਾਰ ਜੀ ਨੇ ਲਿਆ ਕੇ ਦਿੱਤੀ ਸੀ। ਦੋ ਆਏ, ਇੱਕ ਮੈਂ ਬੈੱਡ 'ਚੋਂ ਕੱਢ ਲਿਆ ਸੀ। ਮੈਂ ਸੋਚਦੀ ਵੀ ਜਦੋਂ ਨਵਾਂ ਘਰ ਪਵੇਗਾ ਫਿਰ ਮੈਂ ਲਾਵਾਂਗੀ ਇਹੋ ਜਿਹਾ ਸਮਾਨ। ਤੇ ਹੁਣ ਮੇਰੀ ਪਹਿਲਾਂ ਵਾਲੀ ਜਿਹੜੀ ਉਹ ਖਰਾਬ ਹੋ ਗਈ ਸੀ, ਤੇ ਇਸ ਕਰਕੇ ਮੈਂ ਨਵੀਂ ਕੱਢ ਲਈ। ਤੇ ਇਹ ਵਾਲੀਆਂ ਮੈਂ ਧੋਤੀਆਂ ਹੋਈਆਂ ਸੀ ਮਿਰਚਾਂ, ਤੇ ਇਹਨਾਂ ਦਾ ਪਾਣੀ ਚੱਜ ਨਾਲ ਸੁਕਾ ਕੇ ਫਿਰ ਮੈਂ ਡੰਡੀਆਂ ਉਤਾਰ ਲਈਆਂ। ਤਾਂ ਸਾਰੀਆਂ ਡੰਡੀਆਂ ਉਤਾਰ ਕੇ ਫਿਰ ਮੈਂ ਬਾਕਸ ਵਿੱਚ ਪਾ ਕੇ ਰੱਖ ਲਈਆਂ ਸੀ, ਕਿਉਂਕਿ ਇਸ ਦਾ ਨਾਲ ਕਰਨ ਨਾਲ ਜਿਹੜਾ ਟਾਈਮ ਕੱਢ ਜਾਂਦੀਆਂ ਨੇ ਮਿਰਚਾਂ। ਤੇ ਪਹਿਲਾਂ ਧੋ ਕੇ ਸੁਕਾ ਲਈਆਂ ਸੀ। ਤੇ ਹੁਣ ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ, ਬਾਕੀ ਬੱਚੇ ਸਕੂਲ ਚਲੇ ਗਏ ਨੇ, ਸਰਦਾਰ ਜੀ ਕੰਮ 'ਤੇ ਚਲੇ ਗਏ ਨੇ। ਤੇ ਮੈਂ ਕਿਹਾ ਚਲੋ ਕੱਲ੍ਹ ਦਾ ਜਵਾਬ ਨਹੀਂ ਦਿੱਤਾ ਤੇ ਨਾ ਹੀ ਸੀ ਬਲੌਗ the and ਕੀਤਾ ਸੀ, ਤੇ ਨਾਲੇ ਅੱਜ ਬਲੌਗ the and ਕਰਦੇ ਹਾਂ, ਨਾਲੇ ਥੋੜ੍ਹਾ ਜਿਹਾ ਕੰਮ ਕਰਦੇ ਹਾਂ, ਆਪਣੀ ਵੀਡੀਓ ਅਪਲੋਡ ਕਰ ਲੈਂਦੇ ਹਾਂ। ਤੇ ਸਾਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਮੈਂ ਫਰਿੱਜ ਵਿੱਚ ਲਾ ਦਿੱਤੀਆਂ ਸੀ। ਤੇ ਹੁਣ ਮੇਰਾ ਰਹਿ ਗਿਆ ਸੀ ਥੋੜ੍ਹਾ ਹੋਰ ਕੰਮ ਝਾੜੂ ਵਗੈਰਾ ਲਾਉਣ ਵਾਲਾ, ਤੋ ਫਿਰ ਮੈਂ ਦੁਬਾਰਾ ਝਾੜੂ ਲਾਇਆ। ਤੇ ਖੁਸ਼ਦੀਪ ਤੋਂ ਬਗੈਰ ਸਾਡਾ ਵੀ ਨਹੀਂ ਦਿਲ ਲੱਗਦਾ ਪਿਆ, ਕਿਉਂਕਿ ਬੱਚੇ ਨੂੰ ਇਹਦੇ ਨਾਲ ਪਿਆਰ ਪੈ ਜਾਂਦਾ ਵਾ। ਤੇ 12 ਦਿਨ ਸਾਡੇ ਕੋਲ ਰਹਿ ਕੇ ਗਈ ਆ, ਸਾਡਾ ਵੀ ਨਹੀਂ ਦਿਲ ਲੱਗਦਾ ਪਿਆ ਹੁਣ। ਤੇ ਬੱਚੇ ਦਾ ਤਾਂ ਲੱਗ ਹੀ ਜਾਣਾ ਆਪਣੇ ਘਰ। ਤੇ ਅਸੀਂ ਸਾਰੇ ਜਣੇ ਥੋੜ੍ਹੇ ਇਮੋਸ਼ਨਲ ਹੋਏ ਆ ਵੀ ਅੱਗੇ ਸਾਡੇ ਅੰਦਰ ਦੇ ਵਿੱਚ ਚੀਕਾਂ ਵੱਜਦੀਆਂ, ਰੌਲਾ ਪੈਂਦਾ ਸੀ, ਬੱਚੇ ਖੇਡਦੇ ਸੀ। ਤੁਹਾਨੂੰ ਦੇਖ ਸਕਦੇ ਸਾਡਾ ਬੈੱਡ ਖਾਲੀ ਪਿਆ ਵਾ ਤੇ ਹੁਣ ਬਿਲਕੁਲ ਸ਼ੋਰ ਸ਼ਰਾਬਾ ਨਹੀਂ ਆ। ਤੇ ਹੁਣ ਪਹਿਲਾਂ ਵਾਂਗੂ ਆਪਾਂ ਕੰਮ ਕਰਾਂਗੇ, ਜਿੱਦਾਂ ਦੇ ਆਪਣੇ ਕੰਮ ਨੇ, ਵੀਡੀਓ ਬਣਾਉਣਾ। ਤੇ ਥੋੜ੍ਹੀਆਂ ਵੀਡੀਓ ਵੀ ਸਾਡੀਆਂ ਨਹੀਂ ਸੀ ਬਣਦੀਆਂ, ਬੱਚੇ ਦੇ ਨਾਲ ਬਿਜ਼ੀ ਸੀ। ਤੇ ਹੁਣ ਪਹਿਲਾਂ ਵਾਂਗੂ ਕੰਟੀਨਿਊ ਰਵਾਂਗੇ ਫਿਰ ਆਪਣੇ YouTube ਦੇ ਨਾਲ ਤੇ ਕੰਮ ਧੰਦੇ ਕਰਾਂਗੇ। ਤੇ ਉਹ ਹੁਣ ਆਪਣੇ ਘਰ ਬਿਜ਼ੀ ਹੋ ਜਾਣਗੇ ਤੇ ਅਸੀਂ ਉਸ ਦਿਨ ਦੇ ਬਿਜ਼ੀ ਸੀ। ਸਾਡੇ ਪਰਿਵਾਰ ਜਿਹੜਾ ਕਾਫੀ ਬਿਜ਼ੀ ਹੋਇਆ ਸੀ ਉਹਨੂੰ ਖਿਡਾਉਣ ਦੇ ਵਿੱਚ, ਕਿਉਂਕਿ ਬੱਚਾ ਸਾਡੇ ਘਰ ਛੋਟਾ ਕੋਈ ਹੈ ਨਹੀਂ, ਸਾਰੇ ਵੱਡੇ ਹੋ ਗਏ ਨੇ ਤੇ ਛੋਟੇ ਬੱਚੇ ਨੂੰ ਸਾਰੇ ਪਿਆਰ ਕਰਦੇ ਨੇ। ਤੇ ਆਪਾਂ ਹੁਣ ਉਹਨੂੰ ਛੱਡ ਆਏ ਹਾਂ ਤੇ ਉਹ ਉੱਥੇ ਬਹੁਤ ਜ਼ਿਆਦਾ ਖੁਸ਼ ਆ, ਉੱਥੇ ਵੀ ਉਹਦਾ ਦਿਲ ਲੱਗ ਗਿਆ। ਜੇ ਛੋਟੀ ਹੈ, ਜਿੱਥੇ ਲੈ ਜਾਓ ਉਹਨੂੰ ਦਿਲ ਲੱਗ ਜਾਂਦਾ, 2 ਦਿਨ ਸਿਰਫ ਤੰਗ ਕਰਦੀ ਆ। ਤੇ ਨਾਲ ਗੱਲਾਂ ਕਰਦਿਆਂ ਕਰਦਿਆਂ ਅਸੀਂ ਕੰਮ ਖਤਮ ਕਰ ਲਿਆ। ਤੇ ਇਸ ਬਲੌਗ ਦਾ ਨਾਲ ਹੀ ਇੱਥੇ ਐਂਡ ਕਰਦੇ ਹਾਂ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀਆਂ ਵੀਡੀਓ ਤੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਲਾਈਕ ਤੁਸੀਂ ਕਰਦੇ ਨਹੀਂ ਜੀ, ਲਾਈਕ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਸ ਤਰ੍ਹਾਂ ਦਾ ਵੀਡੀਓ ਲੱਗਾ। ਤੇ ਚਲੋ ਇਸ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।